ਪਿਆ ਲੱਕੜੀਆਂ ਦਾ, ਲੱਕੜੀਆਂ ਦਾ ਉਹਦੇ ਨਾਲ ਵੱਜਿਆ।
ਬੰਦਿਆਂ ਦਾ ਬਚਾਈ ਆ।
ਇਹ ਤਸਵੀਰਾਂ ਤੁਸੀਂ ਹੁਸ਼ਿਆਰਪੁਰ ਦਸੂਹਾ ਮਾਰਗ ਦੀਆਂ ਵੇਖ ਰਹੇ ਹੋ, ਜਿੱਥੇ ਤੜਕਸਾਰ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਇੱਕ ਸੇਬਾਂ ਦੇ ਨਾਲ ਭਰੇ ਹੋਏ ਟਰੱਕ ਅਤੇ ਲੱਕੜਾਂ ਨਾਲ ਭਰੇ ਹੋਏ ਟਰੈਕਟਰ ਟਰਾਲੀ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ, ਤਾਂ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਆ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਤਸਵੀਰਾਂ ਦੇ ਰਾਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਹਾਦਸਾ ਕਿੰਨਾ ਭਿਆਨਕ ਹੋਣਾ। ਤਾਂ ਤੜਕਸਾਰ ਜੋ ਸਮਾਂ ਦੱਸਿਆ ਜਾ ਰਿਹਾ ਕਿ 7:30 ਵਜੇ ਹੁਸ਼ਿਆਰਪੁਰ ਦਸੂਹਾ ਮਾਰਗ ਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਸੇਬਾਂ ਦੇ ਨਾਲ ਭਰਿਆ ਹੋਇਆ ਟਰੱਕ ਜੋ ਜੰਮੂ ਤੋਂ ਹੁਸ਼ਿਆਰਪੁਰ ਆ ਰਿਹਾ ਸੀਗਾ, ਇੱਕ ਦੂਸਰੇ ਪਾਸੋਂ ਟਰੈਕਟਰ ਅਤੇ ਟਰਾਲੀ ਜਿਹੜੀ ਲੱਕੜਾਂ ਦੇ ਨਾਲ ਭਰੀ ਹੋਈ ਸੀਗੀ ਉਹ ਜਾ ਰਹੀ ਸੀਗੀ, ਤਾਂ ਦੋਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ। ਤਾਂ ਟੱਕਰ ਇੰਨੀ ਭਿਆਨਕ ਸੀਗੀ ਕਿ ਟਰੈਕਟਰ ਜਿਹੜਾ ਉਸ ਦੇ ਪਰਖੱਚੇ ਉੱਡ ਜਾਂਦੇ ਨੇ ਤੇ ਸੇਬਾਂ ਦਾ ਭਰਿਆ ਹੋਇਆ ਟਰੱਕ ਜਿਹੜਾ ਉਹ ਪਲਟ ਜਾਂਦਾ, ਤੇ ਬਾਅਦ ਦੇ ਵਿੱਚ ਮੌਕੇ ਤੇ ਜੀਸੀਬੀ ਬੁਲਾਉਣੀ ਪੈਂਦੀ ਆ ਕਿਉਂਕਿ ਟਰੱਕ ਉਹ ਪਲਟ ਜਾਂਦਾ। ਇਸ ਤੋਂ ਇਲਾਵਾ ਜੋ ਸੇਬਾਂ ਦੇ ਡੱਬੇ ਸੀਗੇ ਉਹ ਖਿੱਲਰ ਜਾਂਦੇ ਨੇ। ਹਾਲਾਂਕਿ ਲੋਕ ਉੱਥੇ ਮੌਕੇ ਤੇ ਕਾਫੀ ਵੱਡੇ ਪੱਧਰ ਤੇ ਇਕੱਠੇ ਹੋ ਜਾਂਦੇ ਨੇ, ਉਹਨਾਂ ਦੇ ਵੱਲੋਂ ਵੀ ਕਾਫੀ ਸਹਿਯੋਗ ਕੀਤਾ ਜਾਂਦਾ ਅਤੇ ਸੇਬਾਂ ਨੂੰ ਜਿਹੜਾ ਸਾਈਡ ਤੇ ਰੱਖਿਆ ਜਾਂਦਾ, ਪਰ ਰਸਤਾ ਕਲੀਅਰ ਕਰਵਾਉਣ ਦੇ ਲਈ ਉੱਥੇ ਜੀਸੀਬੀ ਮੰਗਾਉਣੀ ਪੈਂਦੀ ਆ। ਤੇ ਮੰਦਭਾਗੀ ਗੱਲ ਇਹ ਆ ਕਿ ਇਸ ਹਾਦਸੇ ਦੇ ਵਿੱਚ ਟਰੈਕਟਰ ਸਵਾਰ ਇੱਕ ਵਿਅਕਤੀ ਦੀ ਮੌਤ ਹੋ ਗਈ ਆ।
ਲਓ ਜੀ, ਕਬੀਰਪੁਰ ਮੋੜ ਤੇ ਭੁੰਗੇ ਨੇੜੇ ਬੜਾ ਤਗੜਾ ਐਕਸੀਡੈਂਟ ਹੋਇਆ। ਦੋ ਬੰਦਿਆਂ ਦੀ ਕਹਿੰਦੇ ਮੌਕੇ ਤੇ ਮੌਤ ਹੋ ਗਈ। Traffic jam.
ਉਹ ਤੁਸੀਂ ਅੱਗੇ ਲੈ ਚਲੋ ਇਹਨੂੰ, ਕਿਉਂ ਖੜੇ ਤੁਸੀਂ ਇੱਥੇ?
ਠੀਕ ਆ ਭਾਈ, ਕਿੱਦਾਂ?
ਅੱਗੇ ਹੋਇਆ ਉਹ ਸੇਬ।
ਸਾਡੇ ਤੋਂ ਪਹਿਲਾਂ ਪਹਿਲਾਂ ਹੀ ਹੋਇਆ ਮੈਨੂੰ ਲੱਗਦਾ। ਰੋਪੜ ਦਾ ਨੰਬਰ ਆ ਗੱਡੀ ਦਾ।
ਜਾਣ ਦੇ, ਜਾਣ ਦੇ।
ਕੋਈ ਨਹੀਂ, ਹੋ ਗਿਆ, ਹੋ ਗਿਆ।
ਚਲੋ ਚਲੋ। ਟਰੈਕਟਰ ਟਰਾਲੀ ਆ, ਟਰੈਕਟਰ ਟਰਾਲੀ ਆ, ਲੱਦਿਆ ਪਿਆ ਲੱਕੜੀਆਂ ਦਾ। ਲੱਕੜੀਆਂ ਦਾ ਉਹਦੇ ਨਾਲ ਵੱਜਾ।
ਬੰਦਿਆਂ ਦਾ ਬਚਾਈ ਆ।
ਇੱਕ ਹੋਰ ਮਸ਼ੀਨ ਆਈ ਆ, ਮਾੜਾ ਮੋਟਾ ਘੜੀਸ ਹੋਣਾ ਆ, ਘੜੀਸ ਕੇ ਮਾੜਾ ਜਿਹਾ ਸਾਈਡ ਨੂੰ ਹੋ ਜਾਊਗਾ।
ਲੈ ਲੈ, ਕਦੋਂ ਗਿਆ? ਤੈਨੂੰ ਮੈਂ ਕਿਹਾ ਨਹੀਂ ਬੈਗ ਲੈ ਕੇ ਆਉਣ ਲੱਗਾ।
ਮੋੜੇ
ਪੂਛ ਚੱਕਦਾ ਬੰਦਾ ਨਿਕਲ ਜਾਣਾ ਥੱਲੇ, ਬਚਣਾ ਮੋਰੇ ਆਣਾ ਚੱਕ ਜਿਹੜੀ ਪਿੱਛੇ।
ਇੰਨੇ ਹੋਏ ਖਿੱਚ ਹੁੰਦੀ ਆ।
ਨਹੀਂ ਨਹੀਂ।
ਟਰਾਲੀ ਵਾਲੇ ਆ ਮੇਰੇ, ਪਤਾ ਨਹੀਂ ਕਿੱਥੇ ਦੀ ਆ ਟਰਾਲੀ।
ਉਹ ਬੰਦਾ ਹੈਗਾ।
ਸੋਤਲੇ ਦੀ।
ਪਿੱਛੇ ਨੂੰ ਹੋ ਜਾ ਮਲੇ ਭਾਜੀ, ਮੈਂ ਚੱਲ ਯਾਰ ਭਾਜੀ, ਕੀ ਦੇਖਦਾ?
ਇਦਾਂ ਖਾਲੀ ਹੋਣੀ
ਕਿੱਥੋਂ ਹਿੱਲਣਾ ਟਰੱਕ?
ਨਹੀਂ ਲਾਉਣਾ ਜੋਰ ਯਾਰ, ਉਹਨੂੰ ਰੋਕ ਯਾਰ, ਉਹ ਸਿੱਧੀ ਨਹੀਂ ਕਰਨੀ, ਮੈਂ ਚੱਕ ਕੇ ਪਿੱਛੇ ਕਰ ਦੇਣੀ। ਉਹ ਭਾਈ ਨੂੰ ਵੀ ਕਹਿ ਯਾਰ। ਉਹ ਦੇਖੋ।
ਭਾਜੀ ਨਾਮ ਲਾਈ ਜਾਓ, ਕੀ ਫਾਇਦਾ ਯਾਰ।